ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਚੈਨਲ Chahal kheti sewa centre ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਕਿਸਾਨ ਵੀਰੋ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਾਂਗੇ 12 ਜੁਲਾਈ ਨੂੰ ਪੰਜਾਬ ਦੇ ਮੌਸਮ ਦੀ ਕਿ ਅੱਜ 12 ਜੁਲਾਈ ਨੂੰ ਪੰਜਾਬ ਦੇ ਮੌਸਮ ਦੇ ਵਿੱਚ ਕੀ ਕੀ ਹਲਚਲ ਹੋਵੇਗੀ। ਕਿਸਾਨ ਵੀਰੋ, ਆਉਣ ਵਾਲੇ 12, 13, 14, 15 ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਆਪਾਂ ਇਹ ਵੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਜਿਵੇਂ ਕੱਲ੍ਹ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਵੀ ਦੱਸਿਆ ਗਿਆ ਸੀ ਕਿ ਵੀਰੋ ਅੱਜ ਦਾ ਦਿਨ ਪੂਰੀ ਬਹੁਤ ਜ਼ਿਆਦਾ ਗਰਮੀ ਵਾਲਾ ਹੋਵੇਗਾ, ਉਸੇ ਤਰ੍ਹਾਂ ਕੱਲ੍ਹ ਵੀਰੋ ਜਿਹੜਾ ਦਿਨ ਸੀ ਬਹੁਤ ਜ਼ਿਆਦਾ ਗਰਮੀ ਦੇ ਹੁਮਸ ਭਰਿਆ ਸੀ। ਪੰਜਾਬ ਵਾਸੀਆਂ ਨੂੰ ਬਹੁਤ ਪਰੇਸ਼ਾਨ ਕੀਤਾ ਕੱਲ੍ਹ ਹੁਮਸ ਅਤੇ ਗਰਮੀ ਨੇ। ਟੈਂਪਰੇਚਰ 38 39 ਡਿਗਰੀ ਸੀ, ਪਰ ਫਿਰ ਵੀ ਜੋ ਨਮੀ ਪੰਜਾਬ ਦੇ ਵਿੱਚ ਵਧੀ ਉਹਦੇ ਕਾਰਨ ਹੁਮਸ ਦਾ ਮਾਹੌਲ ਬਹੁਤ ਜ਼ਿਆਦਾ ਬਣਿਆ ਹੋਇਆ ਸੀ, ਜਿਸ ਦੇ ਕਾਰਨ ਵੀਰੋ ਆਪਾਂ ਨੂੰ 45 46 ਡਿਗਰੀ ਟੈਂਪਰੇਚਰ ਵਾਲੀ ਗਰਮੀ ਦੇ ਮੁਕਾਬਲੇ ਜੋ ਕੱਲ੍ਹ ਦੇ ਦਿਨ ਦੀ ਗਰਮੀ ਸੀ ਉਸ ਤੋਂ ਵੀ ਜ਼ਿਆਦਾ ਮਹਿਸੂਸ ਹੋਈ ਸੀ। ਸੋ ਵੀਰੋ, ਅੱਗੇ ਤੁਹਾਨੂੰ ਇਹ ਵੀ ਦੱਸਿਆ ਗਿਆ ਸੀ ਕਿ ਤਕਰੀਬਨ ਅੱਧੀ ਕੁ ਰਾਤ ਤੋਂ ਬਾਅਦ ਵੀਰੋ ਪੰਜਾਬ ਦਾ ਮੌਸਮ ਆਪਾਂ ਨੂੰ ਬਦਲਦਾ ਦਿਖਾਈ ਦੇਵੇਗਾ। ਰਾਤ ਸ਼ਾਮ ਦੀ ਵੀਡੀਓ ਦੇ ਵਿੱਚ ਵੀ ਆਪਾਂ ਦੱਸਿਆ ਸੀ ਕਿ ਵੀਰੋ ਤਕਰੀਬਨ ਸਵੇਰ ਦੇ 2-3 ਵਜੇ ਤੋਂ ਪੰਜਾਬ ਦੇ ਕੁਝ ਕੁ ਖੇਤਰਾਂ ਦੇ ਵਿੱਚ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਗਰਜ ਚਮਕ ਵਾਲੇ ਬੱਦਲ ਵੀਰੋ ਬਣ ਸਕਦੇ ਨੇ, ਜੋ ਪੰਜਾਬ ਦੇ ਕੁਝ ਭਾਗਾਂ ਨੂੰ ਪ੍ਰਭਾਵਿਤ ਕਰ ਸਕਦੇ। ਜਿਵੇਂ ਕਿ ਆਪਾਂ ਰਾਤ ਦੱਸਿਆ ਸੀ, ਹਰਿਆਣੇ ਦੇ ਨਾਲ ਲੱਗਦੇ ਖੇਤਰ ਮਾਨਸਾ, ਬਠਿੰਡਾ, ਕੁਝ ਭਾਗ ਬਰਨਾਲੇ ਦੇ ਵੀਰੋ, ਅੱਗੇ ਮਾਝੇ ਦੁਆਬੇ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਟੁੱਟਵੇਂ ਰੂਪ ਦੇ ਵਿੱਚ ਬਰਸਾਤੀ ਗਤੀਵਿਧੀਆਂ ਵੀ ਅੱਧੀ ਕੁ ਰਾਤ ਤੋਂ ਬਾਅਦ ਦੇਖਣ ਨੂੰ ਮਿਲਣਗੀਆਂ। ਵੀਰੋ, ਉਸੇ ਤਰ੍ਹਾਂ ਹੀ ਆਪਾਂ ਨੂੰ ਸਵੇਰ ਦੇ ਪਹਿਲੇ ਘੰਟਿਆਂ ਤੋਂ ਪੰਜਾਬ ਦਾ ਮੌਸਮ ਵਿਗੜਦਾ ਹੋਇਆ ਦਿਖਾਈ ਦੇ ਵਾਰ-ਵਾਰ ਆਪਾਂ ਨੂੰ ਵੱਖ-ਵੱਖ ਥਾਵਾਂ 'ਤੇ ਵਿਖਾਈ ਦਿੱਤਾ। ਵੀਰੋ, ਸਵੇਰ ਦੇ ਸਮੇਂ ਕੁਝ ਖੇਤਰਾਂ ਦੇ ਵਿੱਚ ਛਰਾਟੇਦਾਰ ਮੀਂਹ, ਕੁਝ ਸਮੇਂ ਲਈ ਵਧੀਆ ਚੰਗੀ ਬਰਸਾਤ ਹੋਈ ਹੈ ਵੀਰੋ। ਕੁਝ ਖੇਤਰਾਂ ਵਿੱਚ ਗਰਜ ਚਮਕ ਨਾਲ ਬੱਦਲਵਾਈ, ਇੱਦਾਂ ਦਾ ਮਾਹੌਲ ਵੀ ਆਪਾਂ ਨੂੰ ਦੇਖਣ ਨੂੰ ਮਿਲਿਆ। ਸੋ ਵੀਰੋ, ਅੱਜ 12 ਨੂੰ ਕੁੱਲ ਮਿਲਾ ਕੇ ਪੰਜਾਬ ਦਾ ਮੌਸਮ ਰਲਵਾਂ ਮਿਲਵਾਂ ਰਹੇਗਾ। ਵੀਰੋ, ਅੱਜ ਦਾ ਦਿਨ ਅਤੇ ਕੱਲ੍ਹ ਦਾ ਦਿਨ ਬਰਸਾਤ ਵਾਲੇ ਹੀ ਹੋਣਗੇ। ਟੁੱਟਵੇਂ ਰੂਪ ਦੇ ਵਿੱਚ ਵੀਰੋ ਵੱਖ-ਵੱਖ ਕੇ ਦੋ ਜ਼ਿਲ੍ਹਿਆਂ ਦੇ ਵਿੱਚ ਹੁਣ ਮੀਂਹ ਪੈ ਗਿਆ, ਅਗਲੇ ਜ਼ਿਲ੍ਹਿਆਂ ਦੇ ਵਿੱਚ 2 ਘੰਟਿਆਂ ਬਾਅਦ ਮੀਂਹ ਪੈ ਗਿਆ। ਸੋ ਵੀਰੋ, ਇੱਦਾਂ ਇੱਕੋ ਸਮੇਂ ਸਾਰੇ ਪੰਜਾਬ ਨੂੰ ਕਵਰ ਕਰੇ ਇੱਦਾਂ ਦਾ ਸਿਸਟਮ ਨਹੀਂ ਹੈ, ਪਰ ਵੱਖ-ਵੱਖ ਸਮੇਂ ਵੱਖ-ਵੱਖ ਖੇਤਰਾਂ ਦੇ ਵਿੱਚ ਵੀ ਆਪਾਂ ਨੂੰ ਆਉਂਦੇ 2 ਦਿਨਾਂ ਦੇ ਵਿੱਚ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਕੱਲ੍ਹ ਵੀਡੀਓ ਦੇ ਵਿੱਚ ਵੀਰਾਂ ਨੂੰ ਕਿਹਾ ਗਿਆ ਸੀ ਕਿ ਮੂੰਗੀ ਵਗੈਰਾ ਦੀ ਕਟਾਈ ਕਰਨ ਵਾਲੇ ਵੀਰ ਨੇ ਜੋ ਉਹ ਕਰ ਸਕਦੇ ਨੇ, ਕਿਉਂਕਿ ਵੀਰੋ 12 13 ਦੇ ਵਿੱਚ ਪੰਜਾਬ ਦਾ ਮੌਸਮ ਫਿਰ ਤੋਂ ਵਿਗੜੇਗਾ, ਆਪਾਂ 2-3 ਦਿਨ ਪਹਿਲਾਂ ਤੋਂ ਦੱਸਦੇ ਆ ਰਹੇ ਹਾਂ। ਸੋ ਵੀਰੋ, ਉਸੇ ਤਰ੍ਹਾਂ ਹੀ ਅੱਜ ਆਪਾਂ ਨੂੰ ਪੰਜਾਬ ਦਾ ਮੌਸਮ ਬਦਲਦਾ ਦਿਖਾਈ ਦਿੱਤਾ 12 ਜੁਲਾਈ ਨੂੰ। ਅੱਜ ਵੀਰੋ ਦਿਨ ਦੇ ਟੈਂਪਰੇਚਰ ਕੱਲ੍ਹ ਦੇ ਮੁਕਾਬਲੇ 2-3 ਡਿਗਰੀ ਘੱਟ ਰਹਿਣਗੇ, ਵੱਧ ਤੋਂ ਵੱਧ ਟੈਂਪਰੇਚਰ 35 ਡਿਗਰੀ ਤੱਕ ਰਹਿਣਗੇ। ਪਰ ਵੀਰੋ, ਜਿੰਨਾ ਖੇਤਰਾਂ ਦੇ ਵਿੱਚ ਧੁੱਪ ਹੋਵੇਗੀ ਹੁਮਸ ਦਾ ਮਾਹੌਲ ਬਣਿਆ ਰਹੇਗਾ। ਵੀਰੋ, ਜਿੱਥੇ ਕੋਈ ਕਿਣਮਿਣ ਬੱਦਲਵਾਈ ਦਾ ਮਾਹੌਲ ਹੋਵੇਗਾ ਉੱਥੇ ਹੁਮਸ ਤੋਂ ਥੋੜ੍ਹੀ ਆਪਾਂ ਨੂੰ ਰਾਹਤ ਰਹੇਗੀ। ਗਰਮੀ ਵੀਰੋ ਆਉਂਦੇ ਤਕਰੀਬਨ 1.5-2 ਮਹੀਨਿਆਂ ਤੱਕ ਚੱਲਦੀ ਹੀ ਰਹੇਗੀ, ਕਿਉਂਕਿ ਐਸੇ ਹੀ ਮੌਸਮ ਵੀਰੋ ਹੁਮਸ ਬਹੁਤ ਜ਼ਿਆਦਾ ਹੋ ਜਾਂਦੀ ਹੈ, ਨਮੀ ਵੱਧ ਜਾਂਦੀ ਹੈ, ਉਦੋਂ ਆਪਾਂ ਨੂੰ ਹੁਮਸ ਪਰੇਸ਼ਾਨ ਕਰਦੀ ਹੈ। ਸੋ ਵੀਰੋ, ਇਸ ਤਰ੍ਹਾਂ ਗਰਮੀ ਜੋ ਆਪਾਂ ਕਹੀਏ ਪੱਕੇ ਤੌਰ 'ਤੇ ਸਥਾਈ ਤੌਰ 'ਤੇ ਰਾਹਤ ਫਿਲਹਾਲ ਆਪਾਂ ਨੂੰ 1.5-2 ਮਹੀਨੇ ਤੱਕ ਨਹੀਂ ਮਿਲੇਗੀ। ਬਾਕੀ ਵੀਰੋ, ਬਰਸਾਤ ਵਾਲੇ ਦਿਨ ਹੋਣਗੇ ਅੱਜ, ਕੱਲ੍ਹ ਅਤੇ ਪਰਸੋਂ ਦਾ, ਕਿਹੜੇ ਸਮੇਂ ਕਿੰਨਾ ਖੇਤਰਾਂ ਦੇ ਵਿੱਚ ਵੀਰੋ ਕਿੰਨੀ ਕੁ ਬਰਸਾਤ ਹੋ ਸਕਦੀ ਹੈ, ਵੀਰੋ ਇਹ ਕੋਈ ਜ਼ਿਲ੍ਹਾ ਵਾਈਜ਼ ਜਾਣਕਾਰੀ ਆਪਾਂ ਨਹੀਂ ਦੇ ਸਕਦੇ, ਕਿਉਂਕਿ ਇਹ ਸਿਸਟਮ ਸਾਰੇ ਹੀ ਪੰਜਾਬ ਨੂੰ ਪ੍ਰਭਾਵਿਤ ਕਰੇਗਾ। ਵੱਖ-ਵੱਖ ਸਮੇਂ ਵੱਖ-ਵੱਖ ਸਮੇਂ ਦੇ ਵਿੱਚ ਵੀਰੋ ਟੁੱਟਵੇਂ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਸੋ ਵੀਰੋ, ਬਾਕੀ ਆਪਾਂ ਸ਼ਾਮ ਦੀ ਵੀਡੀਓ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ ਕਿਸਾਨ ਵੀਰਾਂ ਲਈ ਜਾਣਕਾਰੀ ਲੈ ਕੇ। ਸੋ ਵੀਰੋ, ਮੌਸਮ ਦੀ ਹਰ ਛੋਟੀ ਤੋਂ ਵੱਡੀ ਸਹੀ ਜਾਣਕਾਰੀ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।
ਕੁਛ ਕੁ ਖੇਤਰਾਂ ਦੇ ਵਿੱਚ ਵੀਰੋ ਦਰਮਿਆਨੇ ਤੋਂ ਜ਼ਿਆਦਾ ਮੀਂਹ ਵੀ ਆਪਾਂ ਨੂੰ ਦੇਖਣ ਨੂੰ ਮਿਲ ਸਕਦਾ ਹੈ। ਬਾਕੀ ਵੀਰੋ ਆਪਾਂ ਸ਼ਾਮ ਦੀ ਜਾਣਕਾਰੀ ਦੇ ਵਿੱਚ ਦੱਸਾਂਗੇ। ਧੰਨਵਾਦ ਜੀ।